ਜੀ ਆਇਆਂ, ਮੋਸਟ welcome. ਬਾਕੀ ਮੇਰੇ ਨਾਲ ਸਾਡੇ ਸੀਨੀਅਰ ਮਹਾਂਵੀਰ ਭੁੱਲਰ ਸਾਹਿਬ, ਇੱਧਰ ਮੇਰੇ ਸੀਨੀਅਰ ਮਕਨਾ ਗੁਰਿੰਦਰ ਮਕਨਾ ਜੀ ਤੇ ਸਾਡੇ ਪ੍ਰੋਡਿਊਸਰ ਪਰਮ ਜੀ, ਗੁਰੀ ਜੀ ਤੇ ਬਾਕੀ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਜਿਹੜਾ ਤੁਸੀਂ ਕੀਮਤੀ ਵਕਤ ਚੋਂ ਸਾਨੂੰ ਸਮਾਂ ਦਿੱਤਾ, ਉਹਦੇ ਲਈ thank you.
ਮਾਈਕ Mic mic ਮਾਈਕ 'ਚ ਨਾ ਬੋਲੋ, ਕਹਿੰਦੇ ਤੁਹਾਡੀ ਉੱਚੀ ਆਵਾਜ਼।
ਹੈ ਨਾ? ਹਾਂ, ਨਹੀਂ ਖੜੇ, ਇੱਕ ਮਿੰਟ ਦੇਖ ਲੈਂਦੇ ਆਪਾਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਠੀਕ ਆ? ਇੱਕ ਵਾਰੀ ਮਾਰੋ ਤਾੜੀਆਂ ਫਿਰ, ਤੁਹਾਡਾ ਹੀ ਧੰਨਵਾਦ ਕੀਤਾ ਯਾਰ। ਕੋਈ ਗੱਲ ਨਹੀਂ, ਇੱਥੇ ਰੱਖ ਦਿੰਦੇ, ਇੱਥੇ।
ਇਹ ਮੈਂ ਇੱਥੇ ਰੱਖ। ਇਹ ਡਿਊਟੀ ਮੈਂ ਸਾਂਭ।
ਚਲੋ ਇਹ ਸਾਂਭ ਲਓ ਤੁਸੀਂ। ਬਾਕੀ ਤੁਸੀਂ ਟ੍ਰੇਲਰ ਦੇਖ ਲਿਆ ਜੀ, ਤੇ ਟ੍ਰੇਲਰ ਬੜਾ ਵਧੀਆ, ਰੋਇਲ ਸਿੰਘ ਸਾਡਾ ਡਾਇਰੈਕਟਰ ਆ, ਬੜਾ ਵਧੀਆ ਪਿਆਰ ਮਿਲ ਰਿਹਾ, ਸਤਿਕਾਰ ਮਿਲ ਰਿਹਾ। ਤੇ ਹੁਣ ਅਠਾਈ ਮਾਰਚ ਨੂੰ ਫਿਲਮ ਆ ਰਹੀ ਹੈ ਤੈਨੂੰ ਘੋੜੀ ਕਿਹਨੇ ਚੜਾਇਆ। ਬਾਕੀ ਤੁਸੀਂ ਟ੍ਰੇਲਰ ਦੇਖ ਰਿਹਾ ਤੇ ਬਹੁਤ ਵਧੀਆ ਫਿਲਮ ਆ। ਇੰਨੀ ਗਰੰਟੀ ਆ ਵੀ ਇਹਦੇ ਵਿੱਚ ਕੋਈ ਡਬਲ ਮੀਨਿੰਗ ਨਹੀਂ, ਪਰਿਵਾਰਕ ਫਿਲਮ ਹੈ, ਇੱਕ ਫੈਮਿਲੀ ਡਰਾਮਾ ਆ। ਤੇ ਬਾਕੀ ਤੁਸੀਂ ਜਦੋਂ ਜਾਓਗੇ ਅਠਾਈ ਮਾਰਚ ਨੂੰ, ਹਰ ਬੰਦਾ ਮੈਂ ਚੜ੍ਹਿਆ ਘੋੜੀ, ਗੁਰਿੰਦਰ ਮਕਨਾ ਵੀ ਘੋੜੀ ਚੜ੍ਹਿਆ, ਮਹਾਂਵੀਰ ਸਾਹਿਬ ਘੋੜ- ਤੁਹਾਨੂੰ ਤਾਂ ਘੋੜੀ ਵੇਖ ਕੇ ਡਰ ਹੀ ਗਈ ਹੋਣੀ ਹੈ। ਤੇ ਭੁੱਲਰ ਸਾਹਿਬ ਵੀ ਭੁੱਲਰ ਸਾਹਿਬ ਵੀ ਘੋੜੀ ਚੜ੍ਹੇ ਆ, ਭਾਈ ਪ੍ਰੋਡਿਊਸਰ ਸਾਹਿਬ ਵੀ, ਗੁਰੀ ਜੀ ਵੀ। ਤੁਹਾਡੇ ਚੋਂ ਕਈਆਂ ਨੇ ਚੜ੍ਹਨਾ ਆ ਤੇ ਕਈ ਚੜ੍ਹੇ ਹੋਣੇ ਆ। ਕਿਉਂ ਕੁਲਵੰਤ ਭਾਜੀ, ਚੜ੍ਹੇ ਨਾ ਤੁਸੀਂ ਵੀ? ਪਰ ਇਹ ਘੋੜੀ ਐਡੀ ਕਲੈਣੀ ਆ ਬੰਦਾ।
ਕੁਲਵੰਤ ਭਾਈ ਕਹਿੰਦੇ ਮੈਂ ਦੋ ਵਾਰ ਚੜ੍ਹਿਆ।
ਅੱਛਾ, ਦੋ ਵਾਰ ਕਿੱਦਾਂ?
ਪਹਿਲੀ ਵਾਰੀ ਡਿੱਗ ਪਏ ਸੀਗੇ।
ਪਹਿਲੀ ਭੱਜ ਗਏ ਸੀ ਜਾਂ ਭਜਾ ਗਈ ਸੀ?
ਬਹਿ ਗਈ ਹੋਣੀ।
ਚਲੋ ਖੈਰ ਜੀ, ਸਾਰਿਆਂ ਦਾ ਜੀ ਹੈ। ਬਾਕੀ ਹਰ ਬੰਦਾ ਘੋੜੀ ਚੜ੍ਹਦਾ, ਜਿਹੜਾ ਨਹੀਂ ਚੜ੍ਹਿਆ ਉਹ ਚੜ੍ਹਨ ਤੋਂ ਘੋੜੀ ਤੋਂ ਪਹਿਲਾਂ ਸਾਡੀ ਫਿਲਮ ਜ਼ਰੂਰ ਦੇਖੇ ਵੀ ਤੈਨੂੰ ਘੋੜੀ ਕਿਹਨੇ ਚੜਾਇਆ। ਤੇ ਸੱਚੀ ਓਨੈਸਟੀ, ਰੋਇਲ ਸਿੰਘ ਸਾਡੀ ਫਿਲਮ ਦੇ ਡਾਇਰੈਕਟਰ ਆ, ਉਹਨਾਂ ਨੇ ਬੜਾ ਵਧੀਆ ਕੰਮ ਕੀਤਾ, ਸਾਰਿਆਂ ਤੋਂ ਬੜਾ ਵਧੀਆ ਕੰਮ ਕਰਾਇਆ। ਗੁਰਿੰਦਰ ਮਕਨਾ ਜੀ, ਮਹਾਂਵੀਰ ਭੁੱਲਰ ਸਾਹਿਬ ਦਾ ਇੱਕ ਇਹਦੇ ਵਿੱਚ ਅਲੱਗ ਕਰੈਕਟਰ ਨਜ਼ਰ ਆਏਗਾ, ਇੱਕ ਬਹੁਤ ਰਾਇਲ ਜਿਹੜਾ ਘੈਂਟ ਮਤਲਬ ਕਿ ਸਰਦਾਰ ਸਾਹਿਬ ਆ। ਤੇ ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਟ੍ਰੇਲਰ ਵਿੱਚ ਕਿੰਨਾ ਕੁਝ ਹੈਗਾ। ਤੇ ਹੁਣ ਜੇ ਮੈਂ ਸਾਰੀ ਫਿਲਮ ਹੀ ਇੱਥੇ ਦੱਸਤੀ ਹੈ ਨਾ, ਤੇ ਤੁਹਾਡੇ ਕੋਲ ਮਨ 'ਚ ਇੱਛਾ ਕਿ ਆਪਾਂ ਅ, ਸਾਰੇ ਸਵਾਲ ਜਵਾਬ ਕਰ ਲੈਂਦੇ ਆ। ਤੇ ਮੈਂ ਭੁੱਲਰ ਸਾਹਿਬ ਨੂੰ ਵੀ ਕਹਿੰਦਾ, ਗੁਰਿੰਦਰ ਮਕਨਾ ਜੀ ਨੂੰ ਵੀ ਕਹਿੰਦਾ, ਤੇ ਬਾਕੀ ਇੱਕ ਵਾਰ ਫੇਰ ਤੋਂ ਤੁਹਾਡਾ ਸੱਚੀ ਇੱਕ ਇੱਕ ਕਦਮ ਸਿਰ ਮੱਥੇ ਤੇ ਆ। ਤੁਸੀਂ ਵਾਕਈ ਹਰ ਫਿਲਮ ਨੂੰ ਬਹੁਤ ਪ੍ਰਮੋਟ ਕਰਦੇ ਹੋ। ਮੀਡੀਆ ਜਿੰਦਾਬਾਦ ਆ, ਕਿਉਂਕਿ ਮੀਡੀਆ ਦੇ ਸਿਰ ਤੇ ਹੁੰਦਾ। ਦੇਖੋ, ਜੇ ਇੱਕ ਚੰਗਾ ਪ੍ਰੋਜੈਕਟ ਆ, ਜੇ ਉਹ ਮੀਡੀਆ ਤੱਕ ਨਾ ਜਾਵੇ, ਲੋਕਾਂ ਤੱਕ ਨਾ ਜਾਵੇ, ਤੇ ਉਹ ਗੱਲ ਰਹਿ ਜਾਂਦੀ ਆ। ਤੇ ਬਾਕੀ ਅਸੀਂ ਕੋਸ਼ਿਸ਼ ਕੀਤੀ ਆ ਭਾਜੀ ਪਰਮ ਨੇ, ਗੁਰੀ ਹੁਣਾਂ ਨੇ, ਵੀ ਇੱਕ ਬਹੁਤ ਵਧੀਆ ਕੰਸੈਪਟ ਆ ਬਈ ਸਟ੍ਰੈਸ ਦੂਰ ਕਰਨ ਲਈ ਇਹ ਇੱਕ ਕਾਮੇਡੀ ਦਾ ਟੀਕਾ ਆ ਵੀ ਤੈਨੂੰ ਘੋੜੀ ਕਿਹਨੇ ਚੜਾਇਆ। ਤੇ ਮੇਰਾ ਖਿਆਲ ਆ ਵੀ ਸਾਰਿਆਂ ਨੂੰ ਪਸੰਦ ਆਊਗੀ। ਅਸੀਂ ਤਾਂ ਪੂਰੀ ਮਿਹਨਤ ਲਾ ਕੇ ਕੰਮ ਕੀਤਾ ਆ ਤੇ ਬਾਕੀ ਹਰ ਬੰਦਾ ਹੀ ਕਹਿੰਦਾ ਜੀ, ਇਹ ਤਾਂ ਹੁਣ ਅਠਾਈ ਮਾਰਚ ਨੂੰ ਲੋਕਾਂ ਤੇ ਡਿਪੈਂਡ ਆ ਉਹ ਕਿਵੇਂ ਸਾਨੂੰ ਪਿਆਰ ਦਿੰਦੇ ਆ। ਬਾਕੀ ਹਰ ਫਿਲਮ ਨੂੰ ਬੜਾ ਪਿਆਰ ਦਿੱਤਾ ਤੇ ਮੈਂ ਆਪਣੇ ਮੈਨੂੰ ਫੇਸਬੁੱਕ ਤੇ ਆਉਂਦੇ ਮੈਸੇਜ, ਕਹਿੰਦੇ ਯਾਰ ਇਹ ਫਿਲਮ 'ਚ ਵੱਖਰਾ ਜਿਹਾ ਕਰੈਕਟਰ ਆ ਯਾਰ ਤੇਰਾ, ਤੂੰ ਸਿਹਰਾ ਹੀ ਨਹੀਂ ਲਾਇਆ। ਕਹਿੰਦੇ ਕਿਉਂ ਨਹੀਂ ਲਾਇਆ? ਮੈਂ ਕਿਹਾ ਇਹ ਭਾਜੀ ਮੈਂ ਤੁਹਾਨੂੰ ਇੱਥੇ ਦੱਸਤਾ, ਤੁਸੀਂ ਥੀਏਟਰ 'ਚ ਨਹੀਂ ਜਾਣਾ ਇਹ। ਮੈਂ ਕਿਹਾ ਤੁਸੀਂ ਵਿਦ ਫੈਮਿਲੀ ਜਾਇਓ, ਉੱਥੇ ਜਾ ਕੇ ਦੇਖਿਓ ਫਿਲਮ, ਫਿਲਮ 'ਚ ਪੂਰੀ 'ਚ ਫਿਲਮ 'ਚ ਇਹ ਸਿਹਰਾ ਲਾਉਂਦਾ ਕਿ ਨਹੀਂ ਲਾਉਂਦਾ, ਫਿਰ ਮੈਨੂੰ ਵੀ ਦੱਸਿਓ। ਉਹਦੇ ਵਿੱਚ ਪਤਾ ਲੱਗਦਾ ਕਿਉਂ ਨਹੀਂ ਲਾਉਂਦਾ। ਸੋ ਬਾਕੀ ਮੈਂ ਭੁੱਲਰ ਸਾਹਿਬ ਨੂੰ ਬੇਨਤੀ ਕਰਦਾ ਕਿ ਆਇਓ ਸੱਜਣਾ ਦਾ, ਮਿੱਤਰਾਂ ਦਾ, ਸਾਡੇ ਹੈ ਨਾ ਪ੍ਰਾਹੁਣਿਆਂ ਦਾ।
ਫਿਲਮ ਬਾਰੇ ਕਾਫੀ ਕੁਝ ਦੱਸਤਾ ਔਰ ਜਿਹੜੀਆਂ ਗੱਲਾਂ ਕੁਝ ਰਹਿ ਗਈਆਂ ਉਹਨਾਂ ਉੱਤੇ ਮੈਂ ਰੌਸ਼ਨੀ ਪਾਉਣੀ ਚਾਹੂੰਗਾ। ਸਭ ਤੋਂ ਪਹਿਲਾਂ ਤਾਂ ਮੈਂ ਪਰਮਜੀਤ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਨੇ ਇੰਨੀ ਵਧੀਆ ਲੋਕੇਸ਼ਨ ਚੁਣੀ ਆ ਉਹ ਕਿ ਜਿਹੜਾ ਵੀ ਸਾਡਾ ਸ਼ਡਿਊਲ ਸੀ ਐ ਸਮੂਥਲੀ ਪਾਣੀ ਵਾਂਗੂ ਨਿਕਲ ਗਿਆ, ਸਾਨੂੰ ਪਤਾ ਹੀ ਨਹੀਂ ਲੱਗਾ।
ਹਾਂਜੀ
ਉਸ ਹਰਿਆਲੀ ਦੇ ਮੌਸਮ ਦੇ ਵਿੱਚ ਅਸੀਂ ਬਿਲਕੁਲ ਹੀ ਖੁੱਲੇ ਵਾਤਾਵਰਣ ਦੇ ਵਿੱਚ ਇਹ ਫਿਲਮ ਸ਼ੂਟ ਕੀਤੀ ਆ ਔਰ ਉਹਦੇ ਰਿਜ਼ਲਟ ਜਿਹੜੇ ਉਹ ਤੁਹਾਡੇ ਸਾਹਮਣੇ ਹੀ ਆ।
ਲੋਕੇਸ਼ਨ ਵੀ ਇੱਥੋਂ ਛੇ ਸੌ ਕਿਲੋਮੀਟਰ ਦੂਰ ਆ।
ਹਾਂਜੀ ਹਾਂਜੀ।
ਹਾਂ
ਕਈ ਵਾਰ ਹੁੰਦਾ ਕਿ ਤੁਸੀਂ ਕਿਸੇ ਬਾਹਰ ਵਾਲੀ ਲੋਕੇਸ਼ਨ ਤੇ ਚਲੇ ਜਾਂਦੇ ਤਾਂ ਉੱਥੇ ਇਹ ਦਿਨ ਗਿਣਦੇ ਰਹਿੰਦੇ ਕਿ ਕਦੋਂ ਇਹ ਸ਼ਡਿਊਲ ਖਤਮ ਹੋਵੇ ਤੇ ਕਦੋਂ ਅਸੀਂ ਘਰਾਂ ਨੂੰ ਵਾਪਸ ਜਾਈਏ, ਪਰ ਉੱਥੇ ਟਾਈਮ ਕਿਸ ਤਰ੍ਹਾਂ ਨਿਕਲ ਗਿਆ ਸਾਨੂੰ ਪਤਾ ਹੀ ਨਹੀਂ ਲੱਗਾ।
ਹਾਂ
ਬਹੁਤ ਹੀ ਵਧੀਆ ਇੰਤਜ਼ਾਮ ਸੀ, ਇੱਕ ਸੁਖਾਵੇਂ ਘਰੇਲੂ ਮਾਹੌਲ ਦੇ ਵਿੱਚ ਇਹ ਫਿਲਮ ਸ਼ੂਟ ਕੀਤੀ ਗਈ ਆ ਔਰ ਰਿਜ਼ਲਟ ਬਿਲਕੁਲ ਤੁਹਾਡੇ ਸਾਹਮਣੇ ਆ। ਹੁਣ ਬਸ ਇਹੋ ਹੀ ਆ ਕਿ ਅਠਾਈ ਤਰੀਕ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਆ, ਇਹਨੂੰ ਸਪੋਰਟ ਕਰੋ ਤਾਂ ਕਿ ਪਰਮ ਜੀ ਇਸ ਤੋਂ ਬਾਅਦ ਵੀ ਵੱਡੀਆਂ ਵੱਡੀਆਂ ਫਿਲਮਾਂ ਬਣਾਉਣ। ਬਸ ਇਹੋ ਬੇਨਤੀ ਹੈ ਜੀ। ਬਖਰਾ ਜੀ।
ਕਿ ਸਾਡੇ ਡਾਇਰੈਕਟਰ ਰਾਇਲ ਸਿੰਘ ਜੀ, ਪ੍ਰੋਡਿਊਸਰ ਸਾਹਿਬਾਨ ਪਰਮ ਜੀ, ਗੁਰੀ ਜੀ, ਸੁਖੀ ਜੀ, ਇਹਨਾਂ ਨੇ ਇੱਕ ਪੰਜਾਬੀ ਇੰਡਸਟਰੀ ਨੂੰ ਬਹੁਤ ਹੀ ਵਧੀਆ ਨਾਇਬ ਹੀਰਾ ਜਿਹੜਾ ਰਜਿੰਦਰ ਕਾਹਲੋਂ ਰਾਈਟਰ ਦੇ ਰੂਪ 'ਚ ਦਿੱਤਾ ਹੈ। ਉਹਦੀ ਸਕ੍ਰਿਪਟ ਬਹੁਤ ਅੱਛੀ ਹੈ।
ਹੂੰ
ਉਹਦੀਆਂ ਹੋਰ ਵੀ ਮੈਂ ਸਕ੍ਰਿਪਟਾਂ ਸੁਣੀਆਂ, ਇਸ ਵੇਲੇ ਉਹ ਕੈਨੇਡਾ ਨੇ, ਤੇ ਉਹ ਬਹੁਤ ਵਧੀਆ ਸੂਖਮ, ਸੰਜੀਦਾ ਤੇ ਬਰੀਕੀ ਵਾਲੇ ਲੇਖਕ ਨੇ।
ਹੂੰ
ਇਹਦੇ 'ਚ ਉਹਨਾਂ ਨੇ ਡਾਇਲੋਗ ਵੀ ਮਿਲ ਕੇ ਲਿਖੇ ਨੇ ਤੇ ਕਹਾਣੀ ਵੀ ਉਹਨਾਂ ਦੀ ਆ, ਔਰ ਇੱਕ ਵੱਖਰੀ ਤਰ੍ਹਾਂ ਦੀ ਕਹਾਣੀ ਹੈ, ਬਾਕੀ ਕਹਾਣੀ ਮੈਂ ਦੱਸ ਤਾਂ ਨਹੀਂ ਸਕਦਾ। ਔਰ ਜਿਵੇਂ ਮਹਾਂਵੀਰ ਜੀ ਨੇ ਕਿਹਾ ਹੈ ਕਿ ਯੂਪੀ 'ਚ ਇਹ ਪੂਰਨਪੁਰ, ਉੱਥੇ ਜਿੱਥੇ ਕਿ ਸਾਡਾ ਪੰਜਾਬੀਆਂ ਦਾ ਦੂਜਾ ਪੰਜਾਬ ਹੈ ਯੂਪੀ ਦੇ ਵਿੱਚ, ਉੱਥੇ ਸ਼ੂਟ ਕੀਤੀ ਗਈ ਆ। ਬੜੀਆਂ ਸੋਹਣੀਆਂ, ਤੁਹਾਨੂੰ ਫਰਕ ਹੀ ਨਹੀਂ ਪਤਾ ਲੱਗੇਗਾ ਕਿ ਪੰਜਾਬ ਤੇ ਯੂਪੀ 'ਚ ਕੀ ਫਰਕ ਹੈ। ਤੇ ਇਹ ਦੋ ਸਟੇਟਾਂ ਨੂੰ ਮਿਲਾ ਕੇ ਇੱਕ ਨਵਾਂ ਤਜਰਬਾ ਕੀਤਾ ਗਿਆ, ਬਹੁਤ ਸੋਹਣਾ ਤਜਰਬਾ ਕੀਤਾ ਗਿਆ। ਔਰ ਇਹਦੇ ਵਿੱਚ ਸੰਘਾ ਸਾਹਿਬ ਦੇ ਪੰਗੇ ਜਿਹੜੇ ਆ ਕਿਵੇਂ ਲੈਂਦੇ ਨੇ ਤੇ ਕਿਵੇਂ ਇਹਨਾਂ ਨੂੰ ਭੁਗਤਣਾ ਪੈਂਦਾ ਤੇ ਕਿਵੇਂ ਉਹਨਾਂ ਨਾਲ ਨਿਬੜਦੇ ਆ, ਇਹ ਤੁਹਾਨੂੰ ਇਸ ਫਿਲਮ 'ਚ ਵੇਖਣ ਨੂੰ ਮਿਲਣਗੇ।
ਮਾੜਾ ਹੀ ਹੁੰਦਾ।
ਤੇ ਕਿਉਂਕਿ ਸਾਡੀ ਜ਼ਿੰਦਗੀ ਦਾ ਸਫ਼ਰ ਵੀ ਲਗਭਗ ਇਕੱਠਾ ਇਕੱਠਾ ਰਿਹਾ, ਤੇ ਮੈਂ ਬੀਇੰਗ ਅ ਦੋਸਤ ਵੀ ਤੇ ਵੱਡਾ ਵੀਰ ਹੋਣ ਦੇ ਨਾਤੇ ਮੇਰੇ ਸੰਘੇ ਵੀਰ ਨੂੰ ਵਧਾਈ ਵੀ ਦੇਣਾ ਚਾਹਾਂਗਾ ਕਿ as a comedy character hero, not like that hero, ਇੱਕ ਕਰੈਕਟਰ ਹੀਰੋ ਦੇ ਤੌਰ ਤੇ ਉਹਨਾਂ ਦੀ ਪਹਿਲੀ ਫਿਲਮ ਹੈ।
ਇਕੱਠਾ ਭਾਈ। Thank you ਭਾਜੀ, thank you ਜੀ। ਹਾਂ, ਵੈਰੀ
ਮੇਰੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਇਹਨਾਂ ਨੂੰ ਸ਼ੁਭ ਇੱਛਾਵਾਂ ਵੀ ਆ ਕਿ ਮੈਂ ਮੀਡੀਆ ਨੂੰ ਵੀ, ਕਿਉਂਕਿ ਮੀਡੀਆ ਕਲਾਕਾਰਾਂ ਤੇ ਲੋਕਾਂ ਦੇ ਵਿੱਚ ਦਾ ਇੱਕ ਰਾਬਤਾ ਹੁੰਦਾ, ਜਿਨ੍ਹਾਂ ਨੇ ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣਾ, ਲੋਕਾਂ ਦੀ ਗੱਲ ਨੂੰ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਉਣਾ ਹੈ।
thank you ਜੀ, thank you bro ਸਾਹਿਬ। ਹੂੰ
ਤੇ ਸਾਡੀ ਗੁਜ਼ਾਰਿਸ਼ ਹੈ ਕਿ ਅਠਾਈ ਮਾਰਚ ਨੂੰ ਹੁੰਮ ਹੁਮਾ ਕੇ ਸਾਰੇ ਦਰਸ਼ਕ ਜਿੰਨੇ ਵੀ ਆ ਇਸ ਫਿਲਮ ਨੂੰ ਇੱਕ ਵਾਰ ਵੇਖਣ ਜ਼ਰੂਰ ਜਾਇਓ। ਫਿਰ ਭਾਵੇਂ ਜੋ ਤੁਹਾਡੇ ਮਨ ਦਾ ਪ੍ਰਤੀਕਰਮ ਹੈ, ਮੈਨੂੰ ਪਤਾ ਹੈ ਕਿ ਚੰਗਾ ਹੀ ਹੋਏਗਾ, ਉਹ ਜ਼ਰੂਰ ਦਿਓ, ਕਿਉਂਕਿ ਹੁਣ ਸਾਨੂੰ ਤੁਹਾਡੀ ਬਹੁਤ ਲੋੜ ਹੈ। ਇਸ ਵੇਲੇ ਸਿਨੇਮੇ ਨੂੰ, ਪੰਜਾਬੀ ਸਿਨੇਮੇ ਨੂੰ ਦਰਸ਼ਕਾਂ ਦੀ ਬਹੁਤ ਲੋੜ ਹੈ। ਜਿਵੇਂ ਕਿ ਪਿਛਲੇ ਦਿਨਾਂ 'ਚ ਤੁਸੀਂ ਵੇਖ ਹੀ ਰਹੇ ਹੋ ਕਿ ਇਹਦੇ 'ਚ ਬਹੁਤ ਸਾਰਾ, ਮੈਂ ਮੰਨਦਾ ਵਾਂ ਕਿ ਸਾਡਾ ਵੀ ਕਸੂਰ ਹੁੰਦਾ ਹੈ ਕਿ ਕਿਸੇ ਵੇਲੇ ਨਹੀਂ ਤੁਹਾਡੇ ਮਿਆਰ 'ਤੇ ਪੂਰੇ ਉਤਰ ਪਾਉਂਦੇ, ਪਰ ਇਹਦੇ 'ਚ ਸਾਡੀ ਲਗਭਗ ਗਾਰੰਟੀ ਆ ਕਿ ਅਸੀਂ ਇੱਕ ਚੰਗਾ ਕੰਮ ਕਰਨ ਦੀ, ਚੰਗਾ ਕੰਮ ਲੋਕਾਂ ਸਾਹਮਣੇ, ਦਰਸ਼ਕਾਂ ਸਾਹਮਣੇ, ਆਪਣੇ ਪਿਆਰਿਆਂ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਆ। ਤੇ ਮੈਂ ਆਪਣੀ ਸਾਰੀ ਟੀਮ ਨੂੰ, ਜਿੰਨੇ ਵੀ ਇਹ 'ਚ ਕੁੜੀ ਹੁਣੇ ਰਾਵੀ ਕੌਰ ਬੱਲ ਹੈ ਸਾਡੀ, ਹੁਣੇ ਆ ਰਹੀ ਹੈ, ਤੇ ਰਾਇਲ ਸਿੰਘ ਜੀ ਡਾਇਰੈਕਟਰ ਸਾਹਿਬ ਹੈ, ਬਾਕੀ ਸਾਰਿਆਂ ਨੇ, ਅਸਿਸਟੈਂਟਸ ਨੇ, ਪੂਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ। ਸਾਨੂੰ ਇੱਛਾ ਹੈ ਕਿ ਤੁਸੀਂ ਇਸ ਦਾ ਚੰਗਾ ਫਲ ਹੀ ਦੇਵੋਗੇ। ਅਠਾਈ ਮਾਰਚ ਜ਼ਰੂਰ ਜਾਇਓ ਜੀ ਸਿਨੇਮਾ 'ਚ। ਸ਼ੁਕਰੀਆ।
ਉਹ ਮੈਂ welcome ਕਹਿੰਦਾ ਤੁਸੀਂ ਆਏ ਹੋ
ਥੋੜ੍ਹਾ ਇੱਧਰ ਹੋ ਜਾਓ, ਐਡ ਹੋ ਜਾਓ ਥੋੜ੍ਹੀ।
ਭਾਈ ਥੋੜਾ ਜਿਹਾ।
ਨਹੀਂ, ਆ ਰਹੀ, ਆ ਰਹੀ।
ਆਪਣਾ ਟਾਈਮ ਕੱਢ ਕੇ। ਸੋ ਜੀ ਆਇਆਂ ਨੂੰ। ਤੇ ਇਹ ਜੀ ਮੈਂ ਹੈਗਾ ਪਰਮ ਸਿੱਧੂ। ਇਹ ਜੀ ਮੇਰੀ ਤੀਸਰੀ ਫਿਲਮ ਆ ਪੰਜਾਬੀ।
ਹੂੰ ਹੂੰ
ਸੋ ਇਹਦੇ ਵਿੱਚ ਬਹੁਤ ਵਧੀਆ ਭਾਜੀ ਨੇ ਕੰਮ ਕੀਤਾ, ਸੰਘਾ ਭਾਜੀ ਨੇ ਤੇ ਭੁੱਲਰ ਸਾਹਿਬ ਨੇ ਵੀ। ਫੁੱਲ ਕਮੇਡੀ ਫਿਲਮ ਆ। ਲੈ ਤੁਹਾਨੂੰ ਇਹ ਦੱਸਾਂ ਕਿ ਇਹ ਫਿਲਮ ਜਿਹੜੀ ਆ, ਮੱਖਣਾ ਸਾਹਿਬ ਨੇ, ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। ਤੇ ਇਹ ਫਿਲਮ ਜਿਹੜੀ ਆ, ਇਹ ਫਿਲਮ ਲਾਈਕ ਬਹੁਤ ਵਧੀਆ ਮੈਸੇਜ ਦਿੰਦੀ ਆ। ਕਮੇਡੀ ਤਾਂ ਹੈ ਹੀ ਆ, ਇੱਕ ਮੈਸੇਜ ਵੀ ਬਹੁਤ ਵੱਡਾ ਦਿੰਦੀ ਆ ਇਹ ਫਿਲਮ। ਸੋ ਇਹ ਤੁਸੀਂ ਦੇਖੋਗੇ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਮੈਸੇਜ ਕੀ ਆ। ਸੋ ਦੂਸਰੀ ਗੱਲ, ਇੱਕ ਮੈਂ ਇੱਕ ਡਬਲ ਮੀਨਿੰਗ ਦੀ ਗੱਲ ਕਰਦਾ ਕਿ ਇਹ ਫਿਲਮ ਦੇ ਵਿੱਚ ਹੁਣ ਫਰਜ਼ ਕਰੋ ਵੀ ਆਪਾਂ ਕਪਿਲ ਸ਼ਰਮਾ ਦਾ ਸ਼ੋਅ ਕਿਉਂ ਦੇਖਦੇ ਆ, ਕਿਉਂ ਦੇਖਦੇ ਆ?
ਹੂੰ
ਥੋੜ੍ਹਾ ਬਹੁਤ ਉਹਨਾਂ ਨੂੰ ਪੰਚ ਲਾਉਣੇ ਪੈਂਦੇ ਆ ਡਬਲ ਮੀਨਿੰਗ ਦੇ, ਉਹ ਸ਼ੋਅ ਐਡਾ ਵੱਡਾ ਹੋ ਗਿਆ। ਅਸੀਂ ਬਹੁਤ ਥੋੜ੍ਹੇ ਜਿਹੇ ਪੰਚ ਇਹਦੇ ਵਿੱਚ ਲਾਏ ਆ। ਜਦੋਂ ਤੁਸੀਂ ਫਿਲਮ ਦੇਖੋਗੇ, ਇਹਦੇ ਵਿੱਚ ਤੁਹਾਨੂੰ ਕੁਛ ਵੀ, ਪੂਰੀ ਫਿਲਮ ਸਮਾਜਿਕ ਫਿਲਮ ਆ ਪੂਰੀ, ਤੁਹਾਨੂੰ ਦੇਖ ਕੇ ਪਰਿਵਾਰ ਦੇ ਨਾਲ, ਛੋਟੇ ਬੱਚਿਆਂ ਦੇ ਨਾਲ, ਪੂਰੇ ਪਰਿਵਾਰ ਦੇ ਨਾਲ ਤੁਸੀਂ ਫਿਲਮ ਦੇਖੋਗੇ, ਤੁਸੀਂ ਕੋਈ ਵੀ ਆਪਣੇ ਆਪ ਨੂੰ ਤੁਸੀਂ ਐਂਟਰਟੇਨਮੈਂਟ ਕਰੋਗੇ ਔਰ ਸਾਰੇ ਹੀ ਐਂਟਰਟੇਨਮੈਂਟ ਕਰਨਗੇ ਔਰ ਵਧੀਆ ਮੈਸੇਜ ਘਰ ਨੂੰ ਲੈ ਕੇ ਜਾਣਗੇ। ਤੇ ਬਾਕੀ ਤੇ ਸੰਘਾ ਭਾਜੀ ਨੇ ਤੇ ਬਾਕੀ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਆ। ਤਾਂ ਤੁਹਾਨੂੰ ਪਤਾ ਹੀ ਆ ਕਿ ਵੀ ਕਿੱਦਾਂ ਦਾ ਕੰਮ ਹੁੰਦਾ ਆ ਭਾਜੀ ਦਾ। ਸੋ ਦੇਖੋ, ਅਠਾਈ ਮਾਰਚ ਨੂੰ ਵਰਲਡ ਵਾਈਡ ਰਿਲੀਜ਼ ਕਰ ਰਹੇ ਆ ਸਾਰੇ ਸਿਨੇਮਾ ਘਰਾਂ ਦੇ ਵਿੱਚ, ਤੇ ਜ਼ਰੂਰ ਜਾਓ ਦੇਖੋ। Thank you.
March ਅਠਾਈ ਨੂੰ ਸਾਡੀ ਪਿਕਚਰ ਆ ਰਹੀ ਆ, ਸਾਡੀ ਹੈਲਪ ਕਰੋ, ਦੇਖੋ ਸਾਰੇ, ਵਧੀਆ ਕਾਮੇਡੀ ਮੂਵੀ ਆ। ਸਾਰੇ ਭਰਾਵਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ
ਸਵਾਲ ਕਹਿ ਦੋ ਉਹਨਾਂ ਨੂੰ।
ਹੂੰ।
ਮਾਰਚ ਅਠਾਈ ਨੂੰ ਦੇਖੋ। Thank you.
Heroin ਤਾਂ ਪੁੱਛੀ ਨਹੀਂ ਅਜੇ ਤੱਕ ਕੋਈ ਕਹਾਣੀ ਹੈ ਯਾਰ।
ਭੁੱਲਰ ਸਾਹਿਬ, ਤੁਹਾਨੂੰ ਸਵਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੁਬਾਰਕ।
ਇਹ ਸਿਰਫ ਦਾੜ੍ਹੀ ਸਫੈਦੀ ਵੱਲ ਨੂੰ ਨਾ ਜਾਓ। ਜਦੋਂ ਮੈਂ ਘੋੜੀ ਚੜ੍ਹਿਆ, ਥੋੜ੍ਹਾ ਜਿਹਾ ਲੇਟ ਹੋ ਗਿਆ ਸੀ ਟਾਈਮ ਵਾਈਜ਼, ਇਸ ਕਰਕੇ ਬਹੁਤ ਸਾਰੇ ਸੱਜਣ ਜਿਹੜੇ ਅਜੇ ਬਲੈਕ ਦਾੜੀਆਂ 'ਚ, ਸ਼ਾਇਦ ਉਹਨਾਂ ਦੇ ਨਾਲ ਹੀ ਮੈਂ ਵੀ ਘੋੜੀ ਤੇ ਚੜ੍ਹਿਆ। ਔਰ ਉਦੋਂ ਘੋੜੀਆਂ ਦਾ ਰਿਵਾਜ ਖਤਮ ਹੋ ਕੇ ਜਿਹੜੀ ਕਾਰ ਹੈ ਨਾ, ਉਹਦੇ ਵਾਈਪਰ ਦੇ ਨਾਲ ਹੀ ਉਹ ਜਿਹੜੀ ਗੁੰਨਦੇ ਹੁੰਦੇ ਆ ਨਾ ਵਾਗ, ਉਹ ਸ਼ੁਰੂ ਹੋ ਚੁੱਕੀ ਸੀ।
ਅੱਛਾ, ਕੀ ਬਾਤ ਹੈ।
ਇਸ ਕਰਕੇ ਉਹਦਾ ਕੰਮ ਘੋੜੀ ਦਾ ਜਿਹੜਾ ਨਾ ਉਹ ਕਾਰਾਂ ਤੋਂ ਲਿਆ ਜਾਣ ਲੱਗ ਪਿਆ ਸੀਗਾ। ਇਸ ਕਰਕੇ ਘੋੜੀ ਦਾ ਤਜਰਬਾ ਜਿਹੜਾ ਨਾ ਉਹ ਥੋੜ੍ਹਾ ਹੋਰ ਪੁਰਾਣੇ ਬੰਦਿਆਂ ਨੂੰ, ਜਿਵੇਂ ਮੱਖਣਾ ਜੀ, ਇਹਨਾਂ ਨੂੰ ਭਾਵੇਂ ਹੋਵੇ।
ਹਾਂ ਹਾਂ,
ਤੁਸੀਂ ਮੇਰੇ ਖਿਆਲ 'ਚ ਜਿਸ ਸਮੇਂ ਤੁਸੀਂ ਘੋੜੀ ਚੜ੍ਹੀ ਸੀ ਉਦੋਂ ਪਟਵਾਰੀ ਸੀ, ਲੱਗ ਚੁੱਕੇ ਸੀ?
ਹਾਏ।
ਪਟਵਾਰੀ ਤਾਂ ਮੈਂ ਲੱਗ ਸਕਿਆ, ਪਟਵਾਰੀ ਤੋਂ ਬਿਨਾਂ ਮੈਨੂੰ ਕਿੰਨੇ ਕੁੜੀ ਦੇਣੀ ਹੈ? ਐਕਟਰ ਨੂੰ ਕੌਣ ਪੁੱਛਦਾ?
ਨਹੀਂ ਨਹੀਂ, ਜਦੋਂ ਤੁਸੀਂ ਰੀਬਨ ਕੱਟਿਆ ਸੀ ਉਦੋਂ ਪਟਵਾਰੀ ਸੀ ਕਿ ਨਹੀਂ?
ਨਹੀਂ, ਮੈਂ ਮੈਂ ਵੈਸੇ ਸੱਚ ਦੱਸਦਾ, ਪਤਾ ਨਹੀਂ ਕੌੜਾ ਵੀ ਲੱਗੇ ਬੁਰਾ ਵੀ ਲੱਗੇ, ਮੈਂ ਰਸਮੀ ਵਿਆਹ ਕੋਈ ਨਹੀਂ ਕਰਾਇਆ, ਮੈਂ ਸਿੱਧਾ ਸਿੰਪਲ ਵਿਆਹ ਕਰਾਇਆ ਸੀ। ਮੈਂ ਤੇ ਸਿੱਧੀ ਜੀ ਗੱਲ ਦੱਸਾਂ, ਅੱਜ ਮੈਨੂੰ ਕੈਮਰੇ ਸਾਹਮਣੇ ਵੈਸੇ ਦੱਸਣਾ ਚਾਹ ਰਿਹਾ ਵੀ ਤਾਂ ਕਿ ਕੋਈ ਸੇਧ ਵੀ ਲੈ ਸਕੇ, ਪਤਾ ਨਹੀਂ। ਮੈਂ ਮੈਂ ਇੱਕੋ ਸ਼ੌਂਕ ਸੀ ਸ਼ੇਰਵਾਨੀ ਦਾ, ਪੰਦਰਾਂ ਸੌ ਰੁਪਈਏ 'ਚ ਮੈਂ ਵਿਆਹ ਕਰਾਇਆ, ਪੰਦਰਾਂ ਸੌ ਦੀ ਮੈਂ ਸ਼ੇਰਵਾਨੀ ਲਈ ਸੀ ਤੇ ਨਾਟਕ ਦੀ ਇੱਕ ਗੋਲਡਨ ਪਜਾਮੀ ਜਿਹੜੀ ਮੈਂ ਆਪਣੇ ਨਾਟਕ ਦੇ ਵਿੱਚ ਅਕਬਰ ਦੇ ਵਿੱਚ ਪਾਉਂਦਾ ਹੁੰਦਾ, ਉਹ ਪਾਈ ਸੀ।
ਹਾਂ, ਨਹੀਂ, ਵਧੀਆ ਗੱਲ। ਅੱਛਾ।
ਤੇ ਇੱਕ ਪੱਗ ਭਰਾ ਭਰਾ ਨੇ ਭਰਾ ਨੇ ਪੱਗ ਲੈ ਕੇ ਦਿੱਤੀ ਸੀ, ਉਹ ਬੰਨੀ ਸੀ। ਇੱਕ ਮੇਰਾ ਦੋਸਤ ਸੀ, ਉਹਨਾਂ ਦੇ ਖਾਨਦਾਨੀ ਰਵਾਇਤੀ ਭੋਲੂ ਅੰਬਰਸਰੀਆ ਸੀ ਕਮੇਡੀਅਨ, ਉਹਨਾਂ ਦੀ ਇੱਕ ਗੋਲਡਨ ਕਲਗੀ ਸੀ, ਉਹ ਲਾਈ ਸੀ। ਤੇ ਮੈਂ ਅੱਗੇ ਕਹਿ ਤਾ ਸੀ ਕੋਈ ਇੰਤਜ਼ਾਮ ਨਹੀਂ ਕਰਨਾ, ਅਸੀਂ ਸਿਰਫ ਆਪਣੇ ਪਰਿਵਾਰ ਦੇ ਵੀਹ ਪੱਚੀ ਜਾਣੇ ਸਾਂ। ਦੋਸਤ ਦੀ ਮੇਰੇ ਇੱਕ ਦੀਪ ਹੈ ਆਪਣਾ ਜਲੰਧਰ ਤੋਂ, ਉਹ ਵੀ ਮੇਰੇ ਜਿਹੜੇ ਯਾਰ ਆਏ ਸੀ, ਉਹ ਵੀ ਇੱਕ ਕੈਮਰਾਮੈਨ ਫੋਟੋਗ੍ਰਾਫਰ ਸੀ, ਉਹ ਸਟਿਲ ਦੇ ਤੌਰ ਤੇ ਯਾਰ ਵੀ ਸੀ ਤੇ ਇੱਕ ਨਾਲ ਉਹ ਡਿਊਟੀ ਵੀ ਨਿਭਾ ਰਿਹਾ ਸੀ, ਕਾਰ ਵੀ ਮੇਰੇ ਦੋਸਤ ਦੀ ਸੀ।
ਹੂੰ ਹੂੰ ਹੂੰ
ਤੇ ਮੈਂ ਇਸ ਤਰ੍ਹਾਂ ਹੀ ਸਾਦ ਸਾਧ ਮੁਰਾਦ ਦਾ ਵਿਆਹ ਕੀਤਾ।
ਐਂਟਰੈਂਟ ਨੂੰ ਸਾਹਮਣੇ ਇੱਧਰ ਸਾਹਮਣੇ।
ਕਿੱਥੇ ਬੈਠੇ, ਕਿੱਥੇ ਤੁਸੀਂ? ਮੈਂ ਕਿਹਾ ਮੈਂ ਮਾਈਕ ਨਹੀਂ।
ਇੱਕ ਨਵੇਂ ਐਂਟਰੈਂਟ ਨੂੰ, ਅ, ਉਹ ਵੀ ਕਾਮੇਡੀ ਐਕਟਰ ਨੂੰ ਐਂਟਰੀ ਲਈ ਬਹੁਤ ਸਟਰਗਲ ਕਰਨੀ ਪੈਂਦੀ ਇਸ ਲਾਈਨ ਦੇ ਵਿੱਚ। ਤੁਸੀਂ ਸਟਰਗਲ ਕਰਕੇ ਬਹੁਤ ਅੱਛਾ ਆਪਣਾ ਪ੍ਰਦਰਸ਼ਨ ਕੀਤਾ ਪਹਿਲੀ ਫਿਲਮ ਤੋਂ। ਵਿਆਹ ਦੇ ਟਾਈਮ ਤੇ ਤੁਸੀਂ ਸੋਚਿਆ ਨਹੀਂ ਹੋਣਾ ਮੈਂ ਲੀਡ ਤੇ ਇੱਕ ਇੱਦਾਂ ਦੀ ਫਿਲਮ ਕਰ ਰਿਹਾ ਹੋਊਂਗਾ। ਮੈਂ ਤੁਹਾਡਾ ਥੋੜ੍ਹਾ ਜਿਹਾ ਇੱਕ ਮਿੰਟ ਦੇ ਵਿੱਚ ਜਾਣਨਾ ਚਾਹੂੰਗਾ ਸਰ, ਕਿਸ ਤਰ੍ਹਾਂ ਦਾ ਰਿਹਾ ਤੁਹਾਡਾ ਜਰਨੀ ਇਹ? ਮਤਲਬ ਅੱਜ ਤੁਸੀਂ ਲੀਡ ਤੇ ਇੱਕ ਕਾਮੇਡੀ ਫਿਲਮ ਕਰ ਰਹੇ ਹੋ ਔਰ ਐਡੇ ਵੱਡੇ ਅੱਛੇ ਕਲਾਕਾਰ ਹੈ, ਮਹਾਂਵੀਰ ਭੁੱਲਰ ਸਰ ਹੈ, ਸਰ ਹੈ, ਔਰ ਇੱਕ ਬਹੁਤ ਅੱਛੀ ਕਾਮੇਡੀ ਫਿਲਮ ਆ ਰਹੀ ਹੈ, ਇੱਕ ਹੈਲਦੀ ਕਾਮੇਡੀ ਤੁਸੀਂ ਲੈ ਕੇ ਆ ਰਹੇ ਹੋ, ਸੋ।
ਭਾਜੀ, ਮੈਨੂੰ ਅੱਜ ਪ੍ਰਾਊਡ ਫੀਲ ਹੋ ਰਿਹਾ। ਇੱਕ ਤਾਂ ਪਹਿਲੀ ਗੱਲ ਆ ਬਈ ਜਿਹੜੀ ਹਕੀਕਤ ਮੇਰੀ ਲਾਈਫ ਆ, ਮੈਂ ਘੋੜੀ ਨਹੀਂ ਚੜਿਆ ਸੀ। ਮੈਂ ਸਿੰਪਲ ਮਤਲਬ ਕਿ ਵਿਆਹ ਕਰਾਇਆ ਸੀ, ਅਸੀਂ ਪੰਜ ਬੰਦੇ ਗਏ ਸੀ ਤੇ ਮੈਂ ਘਰ ਆ ਗਿਆ ਸੀ। ਘੋੜੀ ਦਾ ਕਾਂਟਾ ਮਾਰਦਾ ਵੀ ਨਹੀਂ, ਇੰਨੇ ਪੈਸੇ ਹੈ ਨਹੀਂ ਸੀ ਭਾਜੀ ਘੋੜੀ ਨੂੰ ਦੇਣ ਲਈ, ਹੈਨਾ? ਇਹ ਵੀ ਲਾ ਲਓ ਤੁਸੀਂ। ਤੇ
ਉਸੇ ਕਰਕੇ ਉਹ ਜਿਹੜਾ ਕੰਮ ਰਹਿ ਗਿਆ ਸੀਗਾ, ਉਹਦਾ ਖਰਚਾ ਪਰਮ ਜੀ ਨੂੰ ਚੁੱਕਣਾ ਪਿਆ।
ਮੈਂ ਪਰਮ ਨਾਲ ਮੈਂ ਪਰਮ ਨੂੰ ਦੱਸਿਆ, ਮੈਂ ਕਿਹਾ ਯਾਰ ਇੱਕ ਮੇਰਾ ਘੋੜੀ ਚੜਨ ਦੇ ਨਾ ਮੇਰਾ ਸ਼ੌਂਕ ਰਹਿ ਗਿਆ।
ਸ਼ੌਕ ਰਹਿ ਗਿਆ ਸੀ।
ਕਹਿੰਦੇ ਵੀ ਕੋਈ ਗੱਲ ਨਹੀਂ। ਮੈਂ ਰੋਇਲ ਸਿੰਘ ਕਹਿੰਦਾ ਆਪਾਂ ਕਹਿੰਦਾ ਭਾਈ ਸਟੋਰੀ ਕ੍ਰੀਏਟ ਕਰ ਲੈਂਦੇ ਆ, ਹਨਾ, ਵੀ ਤੈਨੂੰ ਘੋੜੀ ਕਿੰਨੇ ਚੜਾਇਆ। ਤੇ ਮੈਂ ਭਾਜੀ ਇਹਦੇ ਵਿੱਚ ਫਿਰ ਸ਼ੌਂਕ ਆਪਣਾ ਪੂਰਾ ਕੀਤਾ ਵੀ ਤੈਨੂੰ ਘੋੜੀ ਕਿੰਨੇ ਚੜਾਇਆ।
ਅਰੇ ਸਟੋਰੀ ਸੰਗੇ ਪਾਸੋਂ ਲੈ ਗਈ।
ਤੇ ਘੋੜੀ ਭਾਜੀ ਮੈਨੂੰ ਇਹਨਾਂ ਨੇ ਰਲ ਮਿਲ ਕੇ ਸਾਰਿਆਂ ਨੇ ਚੜਾਇਆ ਕਿ ਜਿੱਦਾਂ ਦੀ ਮੇਰੀ ਸਿਹਤ ਆ, ਮੈਂ ਆਪ ਤਾਂ ਚੜ੍ਹ ਹੀ ਨਹੀਂ ਸਕਦਾ ਸੀ, ਹਨਾ। ਤੇ ਬਾਕੀ ਬਾਕਮਾਲ ਬਹੁਤ ਵਧੀਆ ਭਾਜੀ। ਇੱਕ ਮੇਰਾ ਸੁਪਨਾ ਆ ਭਾਜੀ, ਹੁਣ ਜੇ ਸੁਪਨਾ ਮੈਂ ਤੁਹਾਨੂੰ ਡਿਕਲੇਅਰ ਕਰਤਾ ਤੇ ਫਿਰ ਭਾਜੀ ਕ੍ਰਿਸ ਨਹੀਂ ਰਹਿਣਾ, ਹੈਨਾ। ਤੇ ਬਾਕੀ ਭਾਜੀ ਮੇਰਾ ਹਕੀਕਤ ਵਿੱਚ ਕੋਈ ਨਹੀਂ ਸੀ ਸ਼ੌਂਕ, ਤੇ ਉੱਦਾਂ ਇਹ ਜਿਹੜਾ ਫਿਲਮੀ ਹੈ ਕਰੈਕਟਰ ਹੈ ਮੇਰਾ ਵੀ ਤੈਨੂੰ ਬੰਤ ਜਿਹੜਾ ਵੀ ਤੈਨੂੰ ਘੋੜੀ ਕਿਹਨੇ ਚੜਾਇਆ, ਉਹ ਮੇਰਾ ਹੈਗਾ ਸੀ ਵੀ ਇੱਕ ਬੰਤ ਦਾ ਜਿਹੜਾ ਮੈਂ ਕਰੈਕਟਰ ਪਲੇ ਕੀਤਾ, ਉਹ ਬੰਤ ਬਹੁਤ ਐਕਸਾਈਟਡ ਸੀਗਾ ਵੀ ਹੋ ਦੋ ਉਹਨੂੰ ਨਿੱਕੇ ਹੁੰਦੇ ਨੂੰ ਹੀ ਘੋੜੀ ਤੇ ਚੜ੍ਹਨ ਦਾ ਬੜਾ ਸ਼ੌਂਕ ਸੀ। ਉਹ ਕਹਿੰਦਾ ਹੋ ਦੋ ਵੀ ਮੈਂ ਘੋੜੀ ਚੜ੍ਹਨਾ, ਲਾਈਨਮੈਨ ਵੀ ਲੱਗ ਗਿਆ, ਪਰ ਕਹਿੰਦਾ ਮੈਂ ਜੋ ਮਰਜ਼ੀ ਆ ਮੈਂ ਘੋੜੀ ਚੜ੍ਹਨਾ ਹੀ ਚੜ੍ਹਨਾ, ਰੋਕ ਨਹੀਂ ਸਕਦਾ ਕੋਈ ਨੂੰ।
ਸਿਰੇ ਲਾ।
ਤੇ ਬਾਕੀ ਹੁਣ ਉਹਦੇ ਵਿੱਚ ਕੌਣ ਰੋਕਦਾ, ਕੌਣ ਉਹਨੂੰ ਭਜਾਉਂਦਾ, ਕੌਣ ਉਹਨੂੰ ਸ਼ਰਨ ਦਿੰਦਾ ਤੇ ਕਿਹੜਾ ਬਾਗਾਂ ਖਿੱਚਦਾ, ਇਹ ਭਾਜੀ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗਣਾ।
ਹਾਂ, ਬਹੁਤ ਕੁਝ ਹੁੰਦਾ ਭਾਜੀ ਦੇ ਨਾਲ, ਬਹੁਤ ਕੁਝ ਹੁੰਦਾ।
ਬਹੁਤ ਕੁਝ ਹੁੰਦਾ। ਤੇ ਰਾਜ ਧਾਲੀਵਾਲ ਆ ਤੇ ਪਰਮਿੰਦਰ ਗਿੱਲ ਜੀ ਆ, ਸਾਡੀ ਗੁਰਪ੍ਰੀਤ ਤੋਤੀ ਆ ਮੁੰਡਾ, ਤੇ ਹੀਰੋਇਨ ਸਾਡੀ ਉਹ ਕੁੜੀ ਰਾਵੀ ਬਾਲਾ, ਤੇ ਆਪਣਾ ਉਹ ਮੁੰਡਾ ਇਹ ਕੀ ਨਾਮ ਉਹਦਾ, ਗੁਰਸ਼ਾਨ,
ਗੁਰਪ੍ਰੀਤ ਤੋਤੀ ਹੈ, ਆਹੋ ਗੁਰਸ਼ਾਨ, ਗੁਰਸ਼ਾਨ
ਗੁਰਸ਼ਾਨ, ਗੁਰਸ਼ਾਨ, ਹਾਂ,
ਉਹ ਵੀ
ਰਜਿੰਦਰ ਕਾਲੋਂ
ਉਹਨੇ ਵਧੀਆ ਕੰਮ ਕੀਤਾ ਮੁੰਡੇ ਨੇ।
ਹਾਂ ਰਜਿੰਦਰ ਕਾਹਲੋਂ ਸਾਹਿਬ ਸਾਡੀ ਆ ਫਿਲਮ ਦੇ ਰਾਈਟਰ ਨੇ।
ਪਦਮ।
ਹੂੰ
ਤੇ ਇੱਕ ਭਾਜੀ ਸੱਚ ਪੁੱਛੋ ਨਾ, ਜਿਹੜਾ ਪੁਰਾਣੇ ਸਮੇਂ 'ਚ ਹੁੰਦਾ ਸੀਗਾ ਵੀ ਕਿਵੇਂ ਘੋੜੀ ਚੜ੍ਹਦੇ ਆ ਜਾਂ ਕਿੱਦਾਂ ਬਾਜੇ ਗਾਜੇ ਵੱਜਦੇ ਆ, ਕਿਵੇਂ ਬਰਾਤ ਜਾਂਦੀ ਆ, ਕਿਵੇਂ ਉਹ ਤੁਸੀਂ ਪਹਿਲਾਂ ਦੇਖਿਆ ਵੀ ਆ, ਪਰ ਇਹਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਦਿਖਾਇਆ। ਇੱਕ ਬੰਦੇ ਦਾ ਸ਼ੌਂਕ ਪੂਰਾ ਕਿਵੇਂ ਹੁੰਦਾ, ਉਹ ਕਿਵੇਂ ਤਸ਼ੱਦਦ ਉਹਦੇ ਝੱਲਦਾ, ਵੀ ਉਹ ਕਿਵੇਂ ਘੋੜੀ ਤੇ ਚੜ੍ਹਦਾ, ਉਹਨੂੰ ਥੱਲੇ ਲਾਹੁੰਦੇ ਆ, ਫਿਰ ਉਹਨੂੰ ਭਜਾਉਂਦੇ ਆ, ਜੇ ਵੋ ਇਹ ਸਾਰਾ ਕੁਝ ਤੁਹਾਨੂੰ ਅਠਾਈ ਮਾਰਚ ਨੂੰ ਜਾ ਕੇ ਸਿਨੇਮੇ ਵਿੱਚ ਦੇਖ ਕੇ ਪਤਾ ਲੱਗਣਾ ਵੀ ਇਹ ਕਿਵੇਂ ਸਟੋਰੀ ਆ।
ਚੱਲਦਾ,
ਸਰ, ਲਾਸਟ ਕੁਐਸਚਨ ਹੈ ਮਹਾਵੀਰ ਭੁੱਲਰ ਸਰ ਤੋਂ। ਸਰ, ਮੈਂ ਸਾਹਮਣੇ ਹੀ ਹਾਂ ਜੀ ਬਿਲਕੁਲ ਤੁਹਾਡੇ ਉੱਥੇ।
ਇੱਧਰ ਉੱਧਰ ਬਲੂ ਸ਼ਰਟ।
ਸਰ, ਮੈਂ ਤੁਹਾਡੀ ਸਟੋਰੀ ਸੁਣੀ ਹੈ ਜੀ, ਕਾਲਜ ਟਾਈਮ ਤੇ ਛੇ ਫੁੱਟ ਦੋ ਇੰਚ ਦਾ ਇੱਕ ਲੰਬਾ ਉੱਚਾ ਸਮਾਰਟ ਹੀਰੋ ਹੁੰਦਾ ਸੀਗਾ ਕਾਲਜ, ਖਾਲਸਾ ਕਾਲਜ ਅੰਮ੍ਰਿਤਸਰ।
ਹਾਂ ਹੈ।
ਸਰ, ਤੇ ਕੁੜੀ ਕੁੜੀਆਂ ਦੇ ਕਿੰਨੇ ਪ੍ਰਪੋਜ਼ਲ ਆਉਂਦੇ ਸੀ ਸਮਾਰਟ ਹੀਰੋ ਨੂੰ, ਕਿਉਂਕਿ ਉਹ ਬੰਬੇ ਗਿਆ ਸੀ ਉਸ ਤੋਂ ਬਾਅਦ?
ਪ੍ਰਪੋਜ਼ਲ ਆਉਣ ਵਾਸਤੇ ਤੁਹਾਨੂੰ ਟਾਈਮ ਜ਼ਿਆਦਾ ਕਾਲਜ 'ਚ ਰਹਿਣਾ ਪੈਂਦਾ, ਪਰ ਉਸ ਤੋਂ ਪਹਿਲਾਂ ਥੋੜ੍ਹੀ ਜਿਹੀ ਫਿਲਮਾਂ ਵੇਖਣ ਦੀ ਬਿਮਾਰੀ ਲੱਗ ਚੁੱਕੀ ਸੀ। ਜਦੋਂ ਕਲਾਸ ਖਤਮ ਹੁੰਦੀ ਸੀ, ਉਸੇ ਵੇਲੇ ਜਾ ਕੇ ਕਿਸੇ ਸਿਨੇਮੇ ਵਿੱਚ ਵੜ ਜਾਂਦੇ ਸੀ। ਇਸ ਕਰਕੇ ਉਹੋ ਜਿਹੀਆਂ ਜਿਹੜੀਆਂ ਚੀਜ਼ਾਂ ਨਾ, ਉਹਨਾਂ ਦਾ ਮੌਕਾ ਹੀ ਨਹੀਂ ਮਿਲਿਆ।
Thank you very much.
ਨਹੀਂ ਨਹੀਂ, ਬਹੁਤ ਟਾਈਮ ਡਿਵੋਟ ਕੀਤਾ।
ਫਿਲਮ
ਭਾਜੀ ਭਾਜੀ ਮੈਂ ਫਰੈਂਕਲੀ ਤੁਹਾਨੂੰ ਦੱਸ ਰਿਹਾ ਕਿ ਇੱਕ ਇੱਕ ਵਾਰੀ ਇੱਕ ਇੱਕ ਵਜੇ ਦਾ ਪੇਪਰ ਸੀਗਾ, ਮੈਂ ਮਾਰਨਿੰਗ ਸ਼ੋਅ ਦੇ ਵਿੱਚ ਦਸ ਵਜੇ ਫਿਲਮ ਦੇਖੀ, ਉਸ ਤੋਂ ਬਾਅਦ ਪੇਪਰ ਦਿੱਤਾ ਔਰ ਸ਼ਾਮ ਨੂੰ ਫਿਰ ਫਿਲਮ ਦੇਖੀ, ਮਤਲਬ ਸੈਂਡਵਿਚ। ਬਿਲਕੁਲ ਸਹੀ ਕਹਿ ਰਹੇ।
ਫਿਲਮ ਪਰ ਇਹ ਤੁਸੀਂ ਸਵਾਲ ਇਹ ਕਰ ਸਕਦੇ ਹੋ, ਫਿਲਮ ਇਕੱਲੇ ਨਹੀਂ ਵੇਖਣ ਜਾ ਸਕਦੇ।
ਹਾਂ
ਫਿਲਮ ਕਿਹਦੇ ਕਰਕੇ ਵੇਖਦੇ ਸੀ?
ਨਹੀਂ, ਇਹ ਫਿਲਮ ਫਿਲਮ ਨੂੰ ਫਿਲਮ ਕਰਕੇ ਵੇਖਦੇ ਸੀ ਤੇ ਇਹ ਫਿਲਮ ਵੀ ਸਿਰਫ ਸਾਡੀ ਫਿਲਮ ਨੂੰ ਫਿਲਮ ਕਰਕੇ ਹੀ ਦੇਖਿਓ।
ਹਾਂ ਆਏ
ਹੂੰ
ਹੂੰ
ਇਹ ਇੱਕ ਐਂਟਰਟੇਨਮੈਂਟ ਦੀ ਘੋੜੀ ਆ, ਇੱਥੇ ਜ਼ਰੂਰ ਚੜ੍ਹਿਓ।
ਵਾਹ।
ਹਾਂਜੀ,
ਕੀ ਬਾਤ
Sir, one on one ਕਰਾਂਗੇ।
ਤੇ ਉਹ ਇੱਕ ਅਸੀਂ ਵੀ ਸੋਚਦੇ ਸੀ ਕਿ ਵੀ ਅਹ, ਜਦੋਂ ਕੰਸੈਪਟ ਸਾਡੇ ਕੋਲ ਇਹ ਸੀਗਾ, ਅਸੀਂ ਇਹ ਸੋਚਦੇ ਸੀ ਕਿ ਵੀ ਇਸ ਕੰਸੈਪਟ ਨੂੰ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਕਿਹੜਾ ਬੰਦਾ ਘੋੜੀ ਤੇ ਚੜ੍ਹ ਸਕਦਾ, ਕਿਹੜਾ ਬੰਦਾ ਇਹ ਨਿਭਾ ਸਕਦਾ ਇਸ ਘੋੜੀ ਨੂੰ।
ਹੂੰ
ਫਿਰ ਅਸੀਂ ਸੋਚਿਆ ਯਾਰ ਬਹੁਤ ਜ਼ਿਆਦਾ ਕਾਮੇਡੀ ਫਿਲਮ ਆ ਇਹ, ਤੇ ਲਾਈਕ ਇਸ ਕੰਸੈਪਟ ਦੇ ਹਿਸਾਬ ਨਾਲ ਕਿਹੜਾ ਬੰਦਾ ਸੂਟ ਬੈਠਦਾ। ਫਿਰ ਅਸੀਂ ਕਾਫੀ ਸਰਚ ਕਰਨ ਤੋਂ ਬਾਅਦ ਸੋਚਿਆ ਕਿ ਵੀ ਇਹ ਸੰਘਾ ਭਾਜੀ ਆ ਜਿਹੜੇ ਇਹ ਕਰੈਕਟਰ ਕਰ ਸਕਦੇ ਔਰ ਪ੍ਰੋਪਰ ਸੂਟ ਬੈਠਣਗੇ ਇਸ ਕਰੈਕਟਰ ਦੇ ਵਿੱਚ, ਤੇ ਉਹਨਾਂ ਨੇ ਬਹੁਤ ਵਧੀਆ ਇਸ ਕੰਮ ਕੀਤਾ, ਪ੍ਰੋਪਰ ਕੰਮ ਕੀਤਾ। ਹਾਂਜੀ,
ਨਹੀਂ, ਮਜ਼ਾ ਆਏਗਾ ਭਾਈ ਤੁਹਾਨੂੰ ਤੁਹਾਨੂੰ।
ਇਹਨਾਂ ਨੂੰ ਘੋੜੀ ਚੜ੍ਹਨ ਦਾ ਇੰਨਾ ਸ਼ੌਕ ਸੀ ਕਿ ਜਦੋਂ ਸ਼ਾਟ ਖਤਮ ਹੋ ਜਾਂਦਾ ਸੀ, ਉਦੋਂ ਬਾਅਦ ਵੀ ਘੋੜੀ ਤੋਂ ਉਤਰਦੇ ਨਹੀਂ ਸੀ।
ਹਾਂ,
ਹਾਂ।
ਸੰਘਾ ਭਾਈ, ਮੈਂ ਤੁਹਾਡੀ
ਮੈਂ ਇਹਨੇ ਪੁੱਛਿਆ ਕਿ ਕਾਰਨ ਕੀ ਹੈ, ਕਹਿੰਦੇ ਫਿਰ ਦੁਬਾਰਾ ਚੜ੍ਹਨਾ ਬੜਾ ਔਖਾ, ਇਸ ਕਰਕੇ ਨਾ ਜਦੋਂ ਆਖਣਗੇ ਨਾ ਕਿ ਬਸ ਸੀਨ ਖਤਮ ਹੋ ਗਿਆ, ਉਦੋਂ ਹੀ ਉਤਰਾਂਗੇ।
ਧੰਨਵਾਦ।
ਸੰਘਾ ਭਾਈ, ਮੈਂ ਤੁਹਾਡੀ ਜਰਨੀ ਰੀਲ ਤੇ ਇਹ ਵਾਲੇ ਸਫ਼ਰ ਬਾਰੇ ਥੋੜਾ ਜਿਹਾ ਦੱਸੋ।
ਕੀ ਬਾਤ।
ਨਹੀਂ, ਬਸ ਸੰਗੇ ਦੀ ਨਹੀਂ ਆ ਰਹੀ, ਸਾਰੇ ਨਾਲ ਆ ਵੀਰ।
ਮਤਲਬ ਕਿਹਾ ਹੈ। ਹਾਂ ਬਿਲਕੁਲ।
ਇਹ ਦੇਖੋ, ਤੁਸੀਂ ਮਿਹਨਤ ਕਰੀ ਜਾਓ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਾਂ ਪ੍ਰੀਤਮਾ ਜ਼ਰੂਰ ਭਾਗ ਲਾਉਂਦੀ ਆ, ਠੀਕ ਹੈ ਨਾ? ਆਪਣਾ ਮਿਹਨਤ ਨਾਲ। ਰਾਵੀ ਜੀ ਆ ਜਾਓ, ਆ ਜਾਓ, ਆ ਜ਼ੋਰਦਾਰ ਤਾੜੀਆਂ ਮਾਰੋ ਜੀ ਸਾਡੀ ਹੀਰੋਇਨ
ਅੱਜ ਅੱਜ
ਸੋ ਤਾੜੀਆਂ ਰਾਵੀ ਕੌਰ ਬਰਾੜ ਲਈ।
ਵਾਸਤੇ। ਇੱਧਰ ਆ ਜਾਓ, ਆ ਜਾਓ ਇੱਧਰ,
ਇੱਧਰ ਆ ਜਾਓ।
ਹੀਰੋ ਨਾ ਲੇਡੀ।
ਮਾਈਕ ਲੱਗ ਗਏ ਨਾ।
Film film.
ਆ ਚਲੋ ਆ ਜਾਓ ਤੁਸੀਂ ਹੁਣ, ਹੋਰ ਨਾ ਨਾ ਟਾਈਮ ਵੇਸਟ ਕਰੋ। ਹਾਂ, ਤੇ ਬਾਕੀ ਮਹਾਰਾਜ ਦੀ ਕਿਰਪਾ ਆ, ਮਿਹਨਤ ਕਰਦੇ ਗਏ। ਮੇਰਾ ਗੋਡ ਫਾਦਰ, ਮੇਰਾ ਉਸਤਾਦ, ਮੇਰਾ ਪਿਓ ਗੁਰਪ੍ਰੀਤ ਘੁੱਗੀ ਸਾਹਿਬ ਜਿੰਦਾਬਾਦ, ਉਹਨਾਂ ਨਾਲ ਭਾਜੀ ਲੱਗੇ ਰਹੇ। ਮੇਰਾ ਕੋਈ ਕਲਾਕਾਰ ਬਣਨ ਦਾ ਸ਼ੌਂਕ ਨਹੀਂ ਸੀ। ਮੈਂ ਕਦੇ ਨਹੀਂ ਸੋਚਿਆ ਸੀ ਵੀ ਮੈਂ ਟੀ ਵੀ 'ਚ ਆਵਾਂਗਾ, ਮੈਂ ਦੂਰਦਰਸ਼ਨ ਤੇ ਕੰਮ ਕਰਾਂਗਾ। ਸਿਰਫ ਇੱਕੋ ਹੀ ਮੈਨੂੰ ਸ਼ੌਂਕ ਸੀ ਕਿ ਯਾਰ ਮੈਂ ਘੁੱਗੀ ਭਾਜੀ ਨਾਲ ਕੰਮ ਕਰਾਂ, ਮੈਂ ਇਹਨਾਂ ਦੇ ਨਾਲ ਰਵਾਂ, ਫਿਰ ਮੇਰੀ ਜ਼ਿੰਦਗੀ ਬਣ ਸਕਦੀ ਹੈ। ਸਿਰਫ ਉਹਨਾਂ ਦੇ ਨਾਲ ਰਹਿਣਾ ਮੇਰਾ ਸ਼ੌਂਕ ਸੀਗਾ, ਪਰ ਉਹਨਾਂ ਦੀ ਇਹੋ ਜਿਹੀ ਕਿਰਪਾ ਆ, ਇਹੋ ਜਿਹੀ ਉਹਨਾਂ ਦੀ ਮੈਂ ਸੰਗਤ ਕੀਤੀ, ਪਤਾ ਹੀ ਨਹੀਂ ਲੱਗਾ ਯਾਰ। ਉਹਨਾਂ ਦਾ ਵੀ ਇੱਕ ਗਾਣਾ ਸੀਗਾ, ਵਹੁਟੀ ਲੱਭ ਲਈ ਜਮਾਂ ਨਿਆਣੀ, ਲਾੜਾ ਕੁੜੀ ਦੇ ਪਿਓ ਦਾ ਹਾਣੀ, ਲਾਵਾਂ ਲੈਂਦੇ ਵੇਖੇ ਨਹੀਂ ਜੋ ਖੁੰਡੀ ਦੇ ਨਾਲ ਕੱਢਦੇ, ਬੁੜੇ ਕੈਨੇਡਾ ਦੇ ਇੰਡੀਆ 'ਚ ਘੋੜੀ ਚੜ੍ਹਦੇ, ਪਚਵੰਜਾ ਨੂੰ ਪੈਂਤੀ ਦੱਸ ਕੇ ਰੱਖ ਗਿਆ ਵਿੱਚ ਓਹਲਾ, ਬਾਂਦਰ ਵਰਗੀ ਨਸਲ ਦਾ ਲੋਕੋ ਪਾ ਲਿਆ ਵਿੱਚ ਵਿਚੋਲਾ। ਉਹ ਵਿਚੋਲਾ ਮੈਂ ਸੀ ਭਾਜੀ, ਉਹਦਾ ਮੇਰੀ ਸ਼ਕਲ ਐ ਸੀਗਾ, ਇੱਥੋਂ ਵੜ ਕੇ ਮੈਨੂੰ ਐ ਚੁੱਕਦੇ ਆ। ਤੇ ਉਹ ਵਿਚੋਲੇ ਨੇ ਇਹੋ ਜਿਹਾ ਕੰਮ ਕੀਤਾ ਸੀ, ਉਹ ਭਾਜੀ ਨੂੰ ਵੀ ਲੱਗਣ ਲੱਗ ਪਿਆ ਵੀ ਚੱਲ ਯਾਰ। ਫਿਰ ਮੈਨੂੰ ਭਾਜੀ ਦੇ ਹਰ ਫਿਲਮ 'ਚ ਮੈਂ ਕੋਈ ਨਾ ਕੋਈ ਮੇਰਾ ਸੀਨ ਹੁੰਦਾ ਸੀ। ਸੋ ਮੈਨੂੰ ਕਦੇ ਨਹੀਂ ਐਂ ਲੱਗਾ ਸੀ ਵੀ ਮੈਨੂੰ ਐਂ ਹੀ ਸੀਗਾ ਵੀ ਯਾਰ ਘੁੱਗੀ ਭਾਜੀ ਮੈਨੂੰ ਬਸ ਆਪਣੇ ਨਾਲ ਰੱਖਣ, ਮੈਂ ਇਹਨਾਂ ਦੇ ਅੰਗ ਸੰਗ ਰਵਾਂ, ਮਾੜਾ ਮੋਟਾ ਕੰਮ ਕਰੀ ਜਾਵਾਂ। ਸੋ ਅੱਜ ਮਾਲਕ ਨੇ ਉਹ ਕੰਮ ਕਰਤਾ। ਇਹ ਮੈਂ ਉਹ ਕਹੂੰਗਾ ਵੀ ਵਡਿਆਈ ਇਹ ਸੱਚੇ ਪਾਤਸ਼ਾਹ ਦਾ, ਮੇਰੀ ਮਾਂ ਪ੍ਰੀਤਮਾ ਦਾ। ਸਭ ਤੋਂ ਪਹਿਲਾਂ ਤਾਂ ਇੱਕ ਆਪੋ ਆਪਣੀ ਮਾਂ ਵਾਸਤੇ ਯਾਰ ਤਾੜੀਆਂ ਮਾਰੋ ਯਾਰ। ਮੇਰਾ ਮੈਂ ਕਿਤੇ ਵੀ ਜਾਵਾਂ, ਸਾਰੇ ਹੀ ਹੈ ਨਾ ਤਾੜੀਆਂ ਮਾਰਦੇ, ਤੁਸੀਂ ਵੀ ਮਾਰਦੇ ਤਾੜੀਆਂ ਹੈ ਨਾ, ਉਹ ਪਿੱਛੇ ਮਾਰਦਾ ਤਾੜੀ, ਮਾਂ ਦਾ ਹੀ ਆ ਤੂੰ ਵੀ, ਕੋਈ ਗੱਲ ਨਹੀਂ ਹੈ ਨਾ। ਗੱਲ ਇਹ ਆ ਵੀ ਮੇਰੀ ਮਾਂ ਨੇ ਕਿਹਾ ਸੀ, ਬੇਟਾ ਤਰੱਕੀ ਜਿੰਨੀ ਮਰਜ਼ੀ ਕਰੀ, ਪਰ ਕਿਸੇ ਨਾਲ ਧੋਖਾ ਨਾ ਕਰੀ, ਕਿਸੇ ਦੀ ਛਾਤੀ ਤੇ ਪੈਰ ਰੱਖ ਕੇ ਗਾਂਹ ਨਾ ਜਾਈਂ। ਤੇ ਆਪਾਂ ਹੌਲੀ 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 ਲੱਗੇ ਰਹੇ। ਤੇ ਕਹਿੰਦੇ ਵੀ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਦੇਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਪਰ ਮੈਂ ਸ਼ਿੱਦਤ ਨਾਲ, ਮਿਹਨਤ ਨਾਲ ਆਪਾਂ ਬੂਟੇ ਨੂੰ ਪਾਣੀ ਲਾਇਆ ਤੇ ਮਾਲਕ ਨੇ ਉਸ ਬੂਟੇ ਨੂੰ ਅੱਜ ਇੰਨੇ ਕੁ ਸੋਹਣੇ ਫਲ ਦਿੱਤੇ ਆ। ਤੇ ਉਹ ਮਹਾਰਾਜ ਦੀ ਕਿਰਪਾ ਦੇ ਨਾਲ ਮਾਂ ਪ੍ਰੀਤਮਾ ਦਾ ਨਾਂ ਲੈ ਕੇ ਉਹ ਖਾਈ ਜਾਂਦੇ। ਬਾਬਾ ਤੁਸੀਂ ਮਿਹਨਤ ਕਰੀ ਜਾਓ, ਬਸ ਲੱਗੀ ਜਾਓ, ਦੌੜੀ ਜਾਓ, ਉਹ ਫਿਰ ਸੱਚੇ ਪਾਤਸ਼ਾਹ ਮਿਹਰਬਾਨ ਹੋ ਕੇ ਤੁਹਾਡੀ ਗੱਲ ਸੁਣ ਲੈਂਦਾ। ਨਾ ਮੈਂ ਕਦੇ ਸੋਚਿਆ ਸੀ, ਮੈਂ ਤਾਂ ਕੁਲਵੰਤ ਬਾਦ ਸੱਚੀ ਭੁੱਲਰ ਸਾਹਿਬ ਇੱਕ ਸੀਨ ਬਾਰੇ ਸੋਚਦਾ ਹੁੰਦਾ ਵੀ ਯਾਰ ਮੇਰਾ ਕਿਤੇ ਇੱਕ ਕਲੋਜ਼ ਕਲੋਜ਼ਅਪ ਇੱਦਾਂ ਲੱਗ ਜਵੇ ਤੇ ਮੇਰੀ ਜ਼ਿੰਦਗੀ ਬਣ ਜਾਏ। ਕਹਿਣ ਦਾ ਜਦੋਂ ਥੋੜ੍ਹਾ ਥੋੜ੍ਹਾ ਤੇ ਕੈਰੀ ਔਨ ਜੱਟਾ 'ਚ ਜਦੋਂ ਮੇਰੀ ਵੈਸੇ ਅਸਾਂ ਨੂੰ ਮਾਣ ਵਤਨਾਂ 'ਚ ਮਾਂਜੀ ਸਾਹਿਬ ਨੇ ਮੈਨੂੰ ਇੱਕ ਛੋਟਾ ਜਿਹਾ ਮੇਰੇ ਤੋਂ ਰੋਲ ਕਰਾਇਆ ਸੀ, ਉਹ ਮੈਂ ਸਬਜ਼ੀ ਵਾਲੇ ਦਾ ਮੁੰਡਾ ਬਣਿਆ ਸੀ, ਉਹ ਭਾਜੀ ਬੜਾ ਪਸੰਦ ਕੀਤਾ ਸੀ। ਫਿਰ ਮਾਂਜੀ ਸਾਹਿਬ ਦੀਆਂ ਮੈਂ ਪੰਜ ਸੱਤ ਫਿਲਮਾਂ ਕੀਤੀਆਂ ਜੀ, ਬੜਾ ਮੈਨੂੰ ਪਿਆਰ ਕਰਦੇ ਆ। ਸੋ ਉਹ ਵੀ ਸਾਡੇ ਇੰਡਸਟਰੀ ਦੇ ਇੱਕ ਦਿੱਗਜ, ਮੈਂ ਕਹਿੰਦਾ ਕਮਾਲ ਦੇ ਡਾਇਰੈਕਟਰ ਆ, ਜਿਨ੍ਹਾਂ ਨੇ ਬਹੁਤ ਕਮਾਲ, ਮਤਲਬ ਕਿ ਸ਼ੁਰੂਆਤ ਹੀ ਉਹਨਾਂ ਨੇ ਕੀਤੀ ਸੀ। ਜੀ ਆਇਆਂ ਹਰਭਜਨ ਭਾਜੀ ਦੀ ਜਿਹੜੀ ਪਹਿਲੀ ਫਿਲਮ ਸੀ ਉਹ ਅਸਾਂ ਨੂੰ ਮਾਣ ਵਤਨਾਂ ਦਾ, ਹੈ ਨਾ। ਫਿਰ ਤਾਂ ਉਹਨਾਂ ਨੇ ਕਿੰਨੀਆਂ ਫਿਲਮਾਂ ਨੇ, ਪਿੰਡ ਦੀ ਕੁੜੀ ਤੇ ਯਾਰਾਂ ਨਾਲ ਬਹਾਰਾਂ, ਉਹ 'ਚ ਵੀ ਮੈਂ ਕੰਮ ਕੀਤਾ ਸੀ। ਪਰ ਹੌਲੀ ਹੌਲੀ ਜਦੋਂ ਮੈਂ ਕੈਰੀ ਔਨ ਜੱਟਾ 'ਚ ਕੰਮ ਕੀਤਾ ਸੀ, ਉਹ ਇਹੋ ਜਿਹਾ ਬੀ ਐਨ ਭਾਜੀ ਨਾਲ, ਹੈ ਨਾ, ਉਹ ਉਹ ਸੁਣੀ ਗਈ, ਫਰਿਆਦ ਲਾਈ ਸੀ, ਚਿੱਠੀ ਲਿਖੀ ਪਈ ਸੀ ਤੇ ਉਹ ਲੱਗ ਗਈ, ਉਹ ਮਹਾਰਾਜ ਨੇ ਚੱਕ ਲਈ ਤੇ ਮਾਂ ਪ੍ਰੀਤਮਾ ਨੇ ਲਿਖਤਾ ਵੀ ਜਾ ਬੱਚਾ। ਹੌਲੀ ਹੌਲੀ ਫਿਰ ਨੋਟੀ ਜੱਟ ਕੀਤਾ, ਅੰਨੇ ਵਾਲਾ ਭਿਖਾਰੀ ਵਾਲਾ ਕਰੈਕਟਰ ਕੀਤਾ, ਉਹ ਤੁਸੀਂ ਬੜਾ ਰੱਜਵਾਂ ਪਿਆਰ ਦਿੱਤਾ। ਫਿਰ ਮੇਰਾ ਦਾਲ ਫੁਲਕਾ ਚੱਲਦਾ ਰਿਹਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਇੱਦਾਂ ਕਰੀ ਗਏ ਕਰੀ ਗਏ, ਇੱਕ ਦੋ ਤਿੰਨ ਚਾਰ ਸੀਨ, ਫਿਰ ਮੰਜੇ ਬਿਸਤਰੇ ਕੀਤੀ। ਫਿਰ ਉਸ ਤੋਂ ਬਾਅਦ ਲਾਵਾਂ ਫੇਰੇ ਆ ਗਈ। ਫਿਰ ਚਲੋ ਉਹ ਕਹਿੰਦੇ ਹੁੰਦੇ ਵੀ ਨੋ ਬੋਲ ਤੇ ਛਿੱਕਾ ਹੀ ਲੱਗ ਗਿਆ, ਚੱਲ ਅੰਨਾ ਕੀ ਭਾਲੇ ਦੋ ਅੱਖਾਂ, ਉਹ ਆਪਣਾ ਤੋਰੀ ਫੁਲਕਾ ਚੱਲ ਪਿਆ। ਬਾਕੀ ਭਰਾ ਕੰਮ ਕਰੀ ਜਾਂਦੇ ਆ। ਇੱਕ ਦੋ ਫਿਲਮਾਂ ਹੋਰ ਕੀਤੀਆਂ ਮੈਂ, ਉਹਦੇ ਵਿੱਚ ਟੋਟਲੀ ਮੇਰਾ ਸੰਜੀਦਾ ਕਰੈਕਟਰ ਆ ਇੱਕ, ਮਤਲਬ ਕਿ ਕਾਮੇਡੀ ਨਹੀਂ ਉਹ ਭਾਜੀ, ਉਹ ਬਲਜੀਤ ਬੀਤ ਦੀ ਫਿਲਮ ਆ, ਬੀਤ ਬਲਜੀਤ ਦੀ, ਤੇ ਉਹਦੇ ਵਿੱਚ ਬੜਾ ਬਾਕਮਾਲ ਹੈ। ਇੱਕ ਮੈਂ ਉਹ ਸਾਡੀ ਫਿਲਮ ਦੀ ਉਹ ਵੀ ਜੇ ਆਊਗੀ ਰਾਜਵੀਰ ਜਵੰਦਾ ਦੀ, ਘੁੱਗੀ ਭਾਜੀ ਦਾ, ਮੈਂ ਓਰੀਜਨਲ ਉਹਦੇ ਵਿੱਚ ਮੈਂ ਤਾਂ ਘੁੱਗੀ ਭਾਜੀ ਗੁਰੂ ਚੇਲੇ ਦਾ ਇੱਕ ਉਹ ਰੋਲ ਆ, ਉਹਨਾਂ ਨੇ ਗੁਰੂ ਦਾ ਨਿਭਾਇਆ, ਮੈਂ ਚੇਲੇ ਦਾ। ਉਹ ਮੇਰੇ ਮਨ ਨੂੰ ਬੜਾ ਭਾਜੀ ਬੜਾ ਵਧੀਆ ਲੱਗਾ ਭੁੱਲਰ ਸਾਹਿਬ, ਸੱਚੀ ਬੜਾ ਮਨ ਨੂੰ ਸਕੂਨ ਹੋਇਆ। ਮੈਂ ਭਾਜੀ ਅੱਜ ਤਾਂ ਤੇ ਉਹ ਡਾਇਰੈਕਟਰ ਨੂੰ ਭਾਜੀ ਉਹ ਜਦੋਂ ਅਸੀਂ ਕਰੈਕਟਰ ਕਰ ਰਹੇ ਸੀ ਨਾ, ਮੈਂ ਕਹਿੰਦਾ ਉਦਣ ਡਾਇਰੈਕਟਰ ਨੂੰ ਪਤਾ ਲੱਗਾ ਬਈ ਯਾਰ ਇਹ ਸੱਚ ਵਿੱਚ ਵੀ ਮੈਂ ਉਹ ਭਾਜੀ ਨੇ ਦੱਸਿਆ ਘੁੱਗੀ ਭਾਈ ਨੇ ਵੀ ਇਹ ਸੱਚੀ ਮੇਰੇ ਕੋਲ ਯਾਰ ਇੱਦਾਂ ਆਉਂਦਾ ਹੁੰਦਾ ਸੀ ਬਈ ਇਹਨੇ ਆਉਣਾ ਇਹਨੇ ਜਾਣਾ ਹੀ ਨਹੀਂ। ਮੈਨੂੰ ਇੱਕੋ ਹੁੰਦਾ ਵੀ ਯਾਰ ਭਾਜੀ ਮੇਰੇ ਨਾਲ ਬਸ ਟਾਈਮ ਸਪੈਂਡ ਕਰਨ। ਮੈਨੂੰ ਜਦੋਂ ਨਾਂ ਰੱਖ ਲਿਆ ਮੇਰਾ ਖੁਸ਼ੀ ਦਾ ਟਿਕਾਣਾ ਹੀ ਨਹੀਂ ਸੀ ਯਾਰ।
ਕੀ ਬਾਤ।
ਸੋ ਇਹ ਮੇਰੀ ਨਿੱਕੀ ਜਿਹੀ ਜਰਨੀ ਆ। ਅੱਜ ਮਹਾਰਾਜ ਦੀ ਕਿਰਪਾ ਨਾਲ, ਇਹਨਾਂ ਦੇ ਆਸ਼ੀਰਵਾਦ ਨਾਲ, ਭੁੱਲਰ ਸਾਹਿਬ ਦੇ, ਮਕਰਾ ਭਾਈ ਦੇ, ਇਹਨਾਂ ਸਾਰਿਆਂ ਦਾ ਪਿਆਰ ਆ। ਤੇ ਗੱਲ ਕੋਈ ਨਹੀਂ, ਉਹ ਗੱਲ ਭਾਈ ਨੇ ਬਿਲਕੁਲ ਸੱਚੀ ਸੀ ਵੀ ਇੱਕ ਕਾਮੇਡੀ ਕਰੈਕਟਰ ਜਿਹੜਾ ਉਹ ਹੀਰੋ ਦੇ ਤੌਰ ਤੇ ਆ ਰਿਹਾ, ਹੀਰੋ ਦੀ ਗੱਲ ਹੋਰ ਹੁੰਦੀ ਆ। ਮੇਰੇ ਵੱਧ ਤੋਂ ਵੱਧ ਮੇਰੇ ਦੋ ਚਾਰ ਸੀਨ ਵੱਧ ਹੋਣਗੇ, ਬਾਕੀ ਸਾਰਿਆਂ ਦਾ ਇੱਕ ਇਹਨਾਂ ਦਾ ਆਸਰਾ ਮੈਨੂੰ, ਇਹਨਾਂ ਨੇ ਮਿਲ ਕੇ ਸਾਡੀ ਇੱਕ ਟੀਮ ਆ ਵੀ ਤੈਨੂੰ ਘੋੜੀ ਕਿਨੇ ਚੜਾਇਆ, ਤੇ ਹਰ ਫਨਕਾਰ ਨੇ ਆਪੋ ਆਪਣਾ ਫਨ ਦਾ ਮੁਜ਼ਾਹਰਾ ਕੀਤਾ, ਬਾ ਕਮਾਲ ਨੇ ਕੰਮ ਕੀਤਾ।
ਸਾਰਿਆਂ ਨੇ ਮਿਲ ਕੇ ਕੰਮ ਕੀਤਾ।
ਮਗਨੇ ਭਾਜੀ ਦਾ ਉਹਦੇ ਵਿੱਚ ਪੁਲਿਸ ਦਾ ਕਰੈਕਟਰ ਆ ਤੇ ਉਹ ਤੁਹਾਨੂੰ ਮਜ਼ਾ ਆਏਗਾ। ਰਾਵੀ ਇਹ ਸਾਡੀ ਅਸਲ ਵਿੱਚ ਇਹ ਹੀਰੋਇਨ ਹਨਾ, ਇਹ ਇਹ ਬੱਬੀ ਆ, ਬਸ ਸਾਲਾ ਬੰਦ ਕਰਦੇ ਰਹਿੰਦਾ, ਬੱਬੀ ਬੱਬੀ ਮੈਂ ਆ ਗਿਆ ਤੇ ਤੇਰਾ ਬਾਦਸ਼ਾਹ ਆ ਗਿਆ।
ਇਹ ਬੱਬੀ ਆ ਤੁਹਾਡੀ।
ਫੰਟ ਵਾਲਾ ਕੱਛੇ ਚ ਸਾਲਾ ਬਾਦਸ਼ਾਹ ਹੁੰਦਾ।
ਹੈਨਾ? ਤੇ ਬਾਕੀ ਬੜੇ ਕਾਮਿਕ ਵਾਲਾ ਭਾਜੀ, ਇਹ ਗੱਲ ਹੈਗੀ ਆ। ਤੁਸੀਂ ਆਪਣੇ ਭਾਜੀ ਕੁਲਵੰਤ ਭਾ
ਇਹ ਧਿਆਨ ਦਿਓ ਕਿ ਬੱਬੀ ਮਿਲਦੀ ਕਿ ਨਹੀਂ ਫਿਲਮ ਦੇ ਵਿੱਚ ਕਿ ਨਹੀਂ ਮਿਲਦੀ ਭਾਜੀ ਨੂੰ।
ਬਈ ਐਂਡ ਤੇ ਮਗਨਾ ਭਾਜੀ ਦੀ।
ਘੋੜੀ ਕਿੰਨੇ ਘੋੜੀ ਕਿੰਨੇ ਚੜਾਇਆ ਤੇ ਤੁਹਾਨੂੰ ਫਿਲਮ ਵੇਖ ਕੇ ਪਤਾ ਲੱਗੂਗਾ, ਪਰ ਘੋੜੀ ਕਿਹੜੀ ਗੱਲੋਂ ਚੜਿਆ ਉਹ ਇਹੋ ਹੀ ਕਾਰਨ ਆ।
ਸੋ
ਸੋ ਆਪਾਂ ਜਿਨ੍ਹਾਂ ਕਰਕੇ ਘੋੜੀ।
ਲਾਇਆ ਕਹਿੰਦੇ ਉਹ ਪਹੁੰਚ ਗਏ ਆ, ਮੈਂ ਕਿਹਾ ਚਲੋ ਫਿਰ ਮੈਂ ਹੀ ਲੇਟ ਆ।
ਹਾਂ
ਸੋ ਬਾਕੀ ਹੋਪ ਤੁਸੀਂ ਸਾਰੇ ਜਾਣੇ ਠੀਕ ਆ। ਤੁਹਾਡਾ ਸਾਰਿਆਂ ਦਾ thank you, ਤੁਸੀਂ ਸਾਰੇ ਆਪਦਾ ਟਾਈਮ ਕੱਢ ਕੇ ਇੱਥੇ ਆਏ ਆ। ਫਿਲਮਾਂ ਸਾਰੇ ਹੀ ਕਹਿੰਦੇ ਆ ਕਿ ਫਿਲਮਾਂ ਬਹੁਤ ਸੋਹਣੀਆਂ, ਸਾਡੀ ਫਿਲਮ ਦੇਖੋ, ਅਸੀਂ ਵੀ ਉਹੀ ਕਹਾਂਗੇ, ਹੈ ਨਾ।
ਹੂੰ।
ਪਰ ਫਿਲਮ ਕਿੰਨੀ ਸੋਹਣੀ ਆ, ਕਿੰਨੀ ਵਧੀਆ ਆ, ਇਹ ਆਡੀਅੰਸ ਨੇ ਜਾ ਕੇ ਦੱਸਣਾ ਹੁੰਦਾ ਹੈ, ਦੇਖ ਕੇ ਦੱਸਣਾ ਹੁੰਦਾ ਆ। ਜੇ ਸਾਨੂੰ ਕੋਈ ਇੰਪਰੂਵਮੈਂਟ ਦੀ ਲੋੜ ਆ ਜਾਂ ਕੁਝ ਹੋਰ, ਉਹ ਵੀ ਤੁਸੀਂ ਦੱਸਣਾ ਹੁੰਦਾ ਆ। ਫਿਲਮ 'ਚ ਸਭ ਦੀ ਬਹੁਤ ਮਿਹਨਤ ਰਹਿੰਦੀ ਆ, ਨਾ ਸਾਡੀ ਇਕੱਲਿਆਂ ਦੀ ਨਹੀਂ, ਇੰਡਸਟਰੀ 'ਚ ਜਿੰਨੀਆਂ ਵੀ ਫਿਲਮਾਂ ਬਣਦੀਆਂ ਬਹੁਤ ਮਿਹਨਤ ਲੱਗਦੀ ਆ ਦਿਨ ਰਾਤ। ਮੇਰੀ ਤਾਂ ਇੱਕ ਐਜ਼ ਅ ਲੀਡ ਪਹਿਲੀ ਫਿਲਮ ਆ ਇਹ। ਛੋਟੇ ਮੋਟੇ ਰੋਲ ਚਲੋ ਮੈਂ ਜੋ ਵੀ ਕਰ ਰਹੀ ਹਾਂ, ਚਲੋ ਕੰਮ ਤਾਂ ਉਹ ਵੀ ਸੀਗਾ ਹੀ, ਹੈ ਨਾ। ਤੇ ਐਜ਼ ਅ ਲੀਡ ਮੈਂ ਫਿਲਮ ਕਰਕੇ ਦੇਖਿਆ ਕਿ ਦਿਨ ਰਾਤ, ਭਾਵੇਂ ਰਾਤ ਹੋ ਰਹੀ ਭਾਵੇਂ ਦਿਨ ਹੋ ਰਿਹਾ, ਕੰਮ ਹੈ ਤਾਂ ਮਤਲਬ ਕੰਮ ਕਰਨਾ ਹੀ ਹੈ, ਸੈੱਟ 'ਤੇ ਹੀ ਬੈਠਣਾ ਮਤਲਬ। ਤਾਂ ਬਹੁਤ ਮਿਹਨਤ ਲੱਗਦੀ ਆ ਤੇ ਮੈਨੂੰ ਲੱਗਦਾ ਕਿ ਉਸ ਮਿਹਨਤ ਨੂੰ ਚਾਰ ਚੰਨ ਤੁਸੀਂ ਲਾ ਸਕਦੇ ਆ ਜੋ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਸਿਨੇਮਾ ਘਰਾਂ ਤੱਕ ਪਹੁੰਚੋ। ਵੈਸੇ ਵੀ ਸਿਨੇਮਾ ਘਰਾਂ ਲਈ ਜਿਹੜੀ ਸਾਡੀ ਆਡੀਅੰਸ ਆ ਬਹੁਤ ਘਟੀ ਆ ਪਹਿਲਾਂ ਨਾਲੋਂ, ਤੇ ਹੁਣ ਜਿੰਨੀਆਂ ਵੀ ਫਿਲਮਾਂ ਬਣ ਰਹੀਆਂ ਨੇ, ਮੈਨੂੰ ਲੱਗਦਾ ਉਹਨਾਂ ਨੇ ਇਹ ਦੇਖਿਆ ਰੀਜ਼ਨ ਕਿ ਸਾਡੀ ਆਡੀਅੰਸ ਕਿੰਨਾ ਘੱਟ ਜਾ ਰਹੀ ਆ ਸਿਨੇਮਾ ਨੂੰ। ਸੋ ਹਰ ਬੰਦਾ ਹੀ, ਅਸੀਂ ਵੀ, ਸਾਡੇ ਵਰਗੇ ਹੋਰ ਵੀ ਇੰਡਸਟਰੀ ਦੇ ਜਿੰਨੇ ਵੀ ਆਰਟਿਸਟ ਨੇ, ਉਹ ਹੋਰ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਸੋ ਮੈਨੂੰ ਲੱਗਦਾ ਹੈ ਕਿ ਲੋਕਾਂ ਨੇ ਸ਼ੁਰੂ ਕੀਤਾ ਹੈ ਜਾਣਾ ਸਿਨੇਮਾ ਨੂੰ। ਸੋ ਮੈਂ ਚਾਹੂੰਗੀ ਕਿ ਤੁਸੀਂ ਜਾਓ, ਦੱਸੋ ਕਿੱਦਾਂ ਲੱਗੀ, ਅਸੀਂ ਹੋਰ ਮਿਹਨਤ ਦੇ ਨਾਲ ਅਗਲੇ ਪ੍ਰੋਜੈਕਟਸ ਵੀ ਲੈ ਕੇ ਆਈਏ।